ਇਹਨੇ ਮੁੰਡੇ ਨੇ ਬੜਾ ਦੁੱਖ ਦਿੱਤਾ ਓਏ। ਇਹਨੂੰ ਜੇ ਅੱਗੇ ਸਮਝਾਇਆ ਕਿ ਮੁੰਡਿਆਂ 'ਚ ਨਾ ਖਲੋਇਆ ਕਰ ਤੇ ਲਾਮੇ ਬੜੇ ਮਿਲਦੇ ਆ। ਆ ਫੇਰ ਢਾਣੀ 'ਚ ਖਲੋਤਾ ਵਾ। ਮਾਤਾ ਨੇ ਨਾ ਬੁਲਟ ਲੈ ਕੇ ਗਲਤੀ ਕਰਤੀ ਆ। ਇਹਦੇ ਅੱਗੇ ਨਹੀਂ ਕਹਿਣੇ 'ਚ ਹੈਗਾ। ਕੋਈ ਨਹੀਂ ਨਾ, ਮੈਂ ਕਰਦਾ ਗੱਲ ਕਿ ਤੂੰ ਕੀ ਪਖੰਡ ਫੜਿਆ ਵਾ, ਤੈਨੂੰ ਸਮਝਾਈਦਾ ਕੋ, ਤੂੰ ਕਰਦਾ ਕੋ ਆ, ਏਦਾਂ ਨਹੀਂ ਸਮਝਣਾ ਇਹਨੂੰ। ਬੰਦਾ ਮੈਂ ਬਣਾਉਣਾ ਹੁਣ। ਇੱਧਰ ਗੱਲ ਸੁਣ ਮੇਰੀ।
ਹਾਂਜੀ ਪਾਪਾ।
ਆ ਮੁੰਡੇ ਕੌਣ ਗਏ ਲਾਗੋਂ?
ਪਾਪਾ ਦੋਸਤ ਹੀ।
ਤੇ ਤੈਨੂੰ ਮੈਂ ਕਿੰਨੀ ਵਾਰੀ ਸਮਝਾਇਆ ਕਿ ਦੋਸਤਾਂ ਦਾਸਤਾਂ ਦਾ ਖਹਿੜਾ ਛੱਡ ਦੇ, ਬੰਦੇ ਦੇ ਪੁ- ਪੁੱਤਾਂ ਨੂੰ ਪੜ ਲੈ। ਤੇ ਸਮਝ ਨਹੀਂ ਪੈਂਦੀ ਗੱਲ?
ਪਾਪਾ ਹੁਣੇ ਹੁਣੇ ਪਾਪਾ ਪੜ੍ਹ ਕੇ ਆਇਆ ਮੈਂ, ਗੇੜੀ ਗੁੜੀ ਲਾਵਾਂ ਬਾਹਰ।
ਤੈਨੂੰ ਮੈਂ ਲਾਵਾਂ ਕਿਹੜੀ ਬੰਦੇ ਦੇ ਪੁੱਤਾਂ ਨੂੰ ਮੋਟਰਸਾਈਕਲ ਮੁੜ ਘਰ ਨੂੰ ਹੋ ਜਾ।
ਚਲੋ ਪਾਪਾ ਤੁਸੀਂ, ਮੈਂ ਆ ਗਿਆ ਤੁਹਾਡੇ ਮਗਰੇ।
ਮੋੜ ਦਾ ਕਿ ਮੜਾਵਾਂ ਹੁਣ?
ਹੋਰ।
ਕਿੱਡਾ ਤੂੰ ਪਖੰਡ ਫੜਿਆ ਤੂੰ। ਤੂੰ ਕਰ ਦੂੰ ਮਾਰ ਮਾਰ ਜੁੱਤੀਆਂ ਤੇਰਾ ਮੈਂ। ਚੱਲ ਆ ਮੋਟਰਸਾਈਕਲ ਗਾੜੀ ਗਾੜੀ।
ਹੌਸਲਾ ਕਰ।
ਕਿੱਦਾਂ ਹੌਸਲਾ ਕਰਾਂ, ਮੇਰਾ ਪੁੱਤ ਨਸ਼ਿਆਂ 'ਚ ਪੈ ਗਿਆ।
ਵੇ ਮਨੀ, ਬਸ ਇੱਕੋ ਹੀ ਗੱਲ ਕਰੀ ਜੇ ਦਵਾਈ ਵਾਲੀ ਕੁੜੀ ਜਿਹੜੀ ਫੜੀ ਸੀ ਉਹਨੇ।
ਚੱਲ ਆ ਹਾਂ ਤੂੰ ਜਰਾ। ਖਲੋ ਇੱਥੇ ਆਪਣੇ ਪਿਓ ਲਾਗੇ। ਨਾ ਤੂੰ ਇੱਥੇ ਗੋਡੇ ਨਾਲ ਗੋਡਾ ਜੋੜ ਕੇ ਬੈਠਾ, ਤੈਨੂੰ ਪਤਾ ਤੇਰਾ ਮੁੰਡਾ ਕੀ ਕਰਦਾ ਫਿਰਦਾ ਵਾ?
ਕੀ ਗੱਲ ਹੈ ਜੇ ਪਾਪਾ?
ਕੀ ਗੱਲ ਕੀ ਹੋ ਗਈ ਹੁਣ?
ਕੀ ਹੋਇਆ?
ਇਹਨੂੰ ਕੱਲ ਬੰਦਿਆਂ ਨੂੰ ਸਮਝਾਇਆ ਕਿ ਢਾਣੀ ਨਹੀਂ ਪੈਣਾ, ਫਿਰ ਚੌਣੇ ਨਾਲ ਡਿਆ ਘੁੰਮਣ ਉੱਥੇ।
ਤੂੰ ਉੱਥੇ ਕੀ ਲੈਣ ਗਿਆ ਸੀ? ਦੱਸਦਾ ਨਹੀਂ ਮੈਨੂੰ ਹੁਣ। ਤੂੰ ਉੱਥੇ ਕੀ ਲੈਣ ਗਿਆ ਸੀ?
ਮੈਂ ਹੁਣ ਮੂੰਹ ਬਣਾ ਲਿਆ, ਦੱਸ ਹੁਣ।
ਨਾਲੇ ਮੈਂ ਤੈਨੂੰ ਪੁੱਛਣਾ ਸੀ, ਮੈਨੂੰ ਆਹ ਗੱਲ ਦੱਸ, ਆਹ ਕੀ ਆ? ਆਹ ਕੀ ਚੀਜ਼ ਵਾ?
ਇਹ ਪਾਪਾ ਦੀ ਦਵਾਈ ਦਾਦੀ ਨੂੰ ਵੀ ਪਤਾ ਵਾ।
ਦਵਾਈ? ਤੂੰ ਮੈਨੂੰ ਸ਼ਦਾਈ ਨਾ ਬਣਾ, ਮੈਂ ਤੇਰਾ ਪਿਓ ਆ, ਤੂੰ ਮੈਨੂੰ ਨਹੀਂ ਚਾਰ ਸਕਦਾ।
ਦਵਾਈ ਕਿਹਦੀ ਏ?
ਇਹ ਨਸ਼ਾ ਚੁੱਕੀ ਫਿਰਦਾ ਕੰਜਰਾ।
ਵੇ ਮਨੀ, ਆ ਤੇ ਕਹਿੰਦਾ ਵਾ ਦਵਾਈ ਆ ਪੱਥਰੀ ਦੀ, ਮੈਂ ਪੁੱਛਿਆ ਸੀ ਇਹਨੂੰ।
ਮੰਮੀ ਤੂੰ ਪਰਦੇ ਨਾ ਪਾ, ਮੰਮੀ ਤੂੰ ਪਰਦੇ ਨਾ ਪਾ। ਤੈਨੂੰ ਸਾਰੀ ਉਮਰ ਨਿਕਲ ਗਈ ਤੇਰੀ ਪਰਦੇ ਹੀ ਪਾਉਂਦੀ ਦੀ।
ਆਹ ਮੈਂ ਕਾਹਦੇ ਪਰਦੇ ਪਾਏ ਆ? ਮੈਂ ਤਾਂ ਤੁਹਾਡੇ ਤੋਂ ਪਹਿਲਾਂ ਹੀ ਪੁੱਛਿਆ ਵੀ ਇਹ ਦਵਾਈ ਆ ਕਿ ਕੀ ਕਰਨਾ, ਮੇਰੀ ਪੱਥਰੀ ਦੀ ਦਵਾਈ ਆ।
ਨਹੀਂ ਕਿੱਥੋਂ ਲੈਣੀ ਪਥਰੀ ਦੀ ਦਵਾਈ? ਕਿ ਕਿਹੜਾ ਕੰਜਰ ਦਾ ਪਥਰੀ ਦੀ ਦਵਾਈ ਦਿੰਦਾ ਮੈਨੂੰ ਦੱਸ ਮੈਨੂੰ।
ਏਦਾਂ ਦੀ ਪਥਰੀ ਦਵਾਈ ਕੌਣ ਦਿੰਦਾ, ਦੱਸ ਮੈਨੂੰ ਪਹਿਲਾਂ ਦੱਸ।
ਸਾਡੇ ਮੂੰਹ ਤੇ ਸ਼ਦਾਈ ਲਿਖਿਆ ਵਾ।
ਜੇ ਤੈਂ ਇਹਨੂੰ ਮਾੜੀ ਮੋਟੀ ਢਿੱਲ ਦੇ ਛੱਡੀ ਆ, ਤੂੰ ਸਾਡਾ ਕੱਲਾ ਕੱਲਾ ਏ ਤੇ ਤੂੰ ਆਹ ਕੰਮ ਕਰਨੇ ਪਿਆ, ਦੱਸ ਮੈਨੂੰ ਪਹਿਲਾਂ।
ਵੇ ਰਾਜੇ ਦੱਸ ਪੁੱਤ ਕੀ ਆਏ, ਸੱਚੀ ਗੱਲ ਦੱਸ।
ਉਹ ਰੱਬ ਕੋ ਹੱਥ ਜੋੜ ਜੋੜ ਤੈਨੂੰ ਲਿਆ, ਜਿੰਨੇ ਕੀਰਨੇ ਅਸੀਂ ਪਾਏ, ਕੋਈ ਸ਼ਰਮ ਕਰ ਲੈ ਥੋੜੀ ਬਹੁਤੀ।
ਉਹ ਆਪਣੀ ਮਾਂ ਵੱਲ ਵੇਖ, ਉਹ ਮਾਂ ਵੱਲ ਵੇਖ, ਜਿੰਨੇ ਤੈਨੂੰ ਹੱਥ ਜੋੜ ਜੋੜ ਕੇ ਲਿਆ, ਉਹਦਾ ਹਾਲ ਵੇਖ ਕੀ ਹੋਇਆ ਪਿਆ ਈ ਤੇਰੀ ਆਹ ਕਰਤੂਤ ਵੇਖ ਕੇ ਤੇਰੀ।
ਇਹਨੂੰ ਨਹੀਂ ਦੀਦਾ, ਇਹ ਨਖੱਤਾ ਅੰਨਾ ਹੋ ਗਿਆ ਜੇ, ਇਹਨੂੰ ਨਹੀਂ ਜੇ ਲੱਭਦਾ ਕੱਖ ਵੀ।
ਇਹ ਕਿੱਥੋਂ ਨਸ਼ਾ ਲੈਣਾ ਤੂੰ? ਜੇ ਨਸ਼ਾ ਕਿੱਥੋਂ ਦਿੰਦਾ ਤੈਨੂੰ?
ਦੱਸਦਾ ਨਹੀਂ।
ਕਿੱਥੋਂ ਪੈਸੇ ਲੈਣਾ ਇੰਨੇ ਤੂੰ, ਦੱਸ ਭਲਾ।
ਦੱਸ ਮੈਨੂੰ,
ਇਹਦੀਆਂ ਹੱਡੀਆਂ ਸੇਕਣੀਆਂ ਪੈਣੀਆਂ ਵੀਰ, ਇਹਦੀਆਂ ਹੱਡੀਆਂ, ਫੇਰ ਇਹਨੇ ਸੁੱਤਰ ਆਉਣਾ, ਏਦਾਂ ਨਹੀਂ ਹੋਣਾ।
ਦੱਸ ਮੈਨੂੰ ਵੇ ਤੈਨੂੰ ਕਿ ਵੇ ਕਿੰਨੇ ਤੈਨੂੰ ਇਹਨਾਂ ਕੰਮਾਂ ਤੇ ਲਾਇਆ?
ਮੈਂ ਇਹਨੂੰ ਕੰਜਰ ਨੂੰ ਘਰ ਰੱਖ ਕੇ ਬੈਠਾ ਵੀ ਚੱਲ ਕੋਈ ਗੱਲ ਨਹੀਂ ਆ, ਫੇਰ ਕੀ ਆ, ਸੁਧਰ ਜੂਗਾ ਥੋੜਾ ਬਹੁਤਾ ਇਹ, ਪਰ ਇਹ ਨਹੀਂ ਸੁਧਰਦਾ।
ਵੇ ਤੈਨੂੰ ਕਿੰਨੇ ਇਹਨਾਂ ਕੰਮਾਂ ਤੇ ਲਾਇਆ?
ਕਰਦਾ ਨਹੀਂ ਆ ਕੁਛ, ਮੂੰਹੋਂ ਫੁੱਟ ਪਾ।
ਦੱਸਦਾ ਨਹੀਂ
ਜਦੋਂ ਪਾਪਾ ਤੁਹਾਨੂੰ ਮੈਂ ਕਹਿਣਾ ਨਹੀਂ ਕਰਦਾ ਮੈਂ।
ਚਾਹ ਕੀ ਹੈ ਫਿਰ?
ਆਹ ਕਿੱਥੋਂ ਨਿਕਲਦੀਆਂ ਚੀਜ਼ਾਂ, ਦੱਸ ਮੈਨੂੰ ਪਹਿਲਾਂ।
ਇਹ ਪਾਪਾ ਦਵਾਈ ਹੀ ਮੁੰਡੇ ਦੀ।
ਲੈ ਦਵਾਈ? ਉਹ ਤੂੰ ਸਾਨੂੰ ਫੇਰ ਸ਼ਦਾਈ ਬਣਾਉਣ ਦਿਆ, ਤੈਨੂੰ ਕਿੰਨੀ ਵਾਰੀ ਸਮਝਾਈਏ।
ਜਦੋਂ ਮੈਂ ਕਿਹਾ ਨਹੀਂ ਕਰਦਾ ਮੈਂ ਨਸ਼ਾ।
ਤੂੰ ਦੱਸਦਾ ਨਹੀਂ ਆ ਮੈਨੂੰ, ਦੱਸ ਪਹਿਲਾਂ ਚੰਗੀ ਤਰ੍ਹਾਂ ਦੱਸ ਕਿੱਥੋਂ ਨਸ਼ਾ ਲਿਆਂਦਾ ਵਾ।
ਹਾਂ ਪਾਪਾ ਕਰਦਾ ਸੀ ਮੈਂ ਨਸ਼ਾ, ਕਰ ਲਓ ਤੁਸੀਂ ਜੋ ਕਰਦਾ।
ਹਾਏ ਮੈਂ ਮਰ ਜਾ।
ਵੇ ਕਾਕਾ, ਤੂੰ ਇਸ ਕਰਕੇ ਪੈਸੇ ਖੜਦਾ ਰਿਹਾ ਝੂਠ ਸੱਚ ਬੋਲ ਕੇ। ਤੂੰ ਤਾਂ ਮੈਨੂੰ ਕਹਿੰਦਾ ਰਿਹਾ ਵੀ ਮੈਂ ਪੜ੍ਹਾਈ ਤੇ ਦੇਣੇ ਆ, ਮੈਂ ਫੀਸਾਂ ਦੇਣੀਆਂ ਵਾ।
ਲੱਲਾ ਪਤਾ ਲੱਗ ਗਿਆ ਈ ਤੇ ਲੱਗਣਾ ਹੀ ਇੱਕ ਨਾ ਇੱਕ ਦਿਨ ਪਤਾ। ਉਹ ਪਤਾ ਲੱਗਣੋਂ ਕਿਤੇ ਰਹਿਣਾ ਵਾ ਕਿਤੇ ਵਿੱਤੋਂ ਜ਼ਿਆਦਾ ਹੀ ਕਰਨ ਲੱਗ ਪਿਆ ਹੁਣ। ਅੱਗੇ ਤੇ ਮੇਰੇ ਕੋਲ ਪੈਸੇ ਲੈ ਜਾਂਦਾ ਹੁੰਦਾ ਸੀ ਉਂਤਰਾ, ਹੁਣ ਤੇ ਚੋਰੀਆਂ ਕਰਨ ਲੱਗ ਪਿਆ। ਕਦੀ ਕਿਤੋਂ ਪੈ- ਪੈਸੇ ਕੱਢ, ਕਦੀ ਕਿਤੋਂ ਕੱਢ। ਸਾਨੂੰ ਕੀ ਲੱਗੇ ਖਾਵੇ ਹੁਣ ਛੇਤਰ ਕੇ। ਚੱਲ ਖਸਮਾਂ ਨੂੰ ਖਾਣ, ਮੇਰਾ ਬਦਲਾ ਤੇ ਹੁਣ ਪੂਰਾ ਹੋਣਾ ਹੀ। ਜਦ ਤਿਲ ਤਿਲ ਕਰਕੇ ਮਰਨਗੇ ਨਾ, ਹੁਣ ਵੇ ਕਿੱਦਾਂ ਰੋਂਦੀ ਆ ਤੇ ਰੋਈ ਜਾਵੇ, ਮੇਰੀ ਸਿਰ ਤੇ ਕੋਈ ਅਸਰ ਨਹੀਂ। ਬਥੇਰਾ ਇਹਨਾਂ ਨੇ ਮੈਨੂੰ ਖਪਾਇਆ, ਕਿਤੇ ਮੈਂ ਜੇਲ੍ਹ 'ਚ ਜਾਣ ਵਾਲੀ ਸੀ, ਇਹਨਾਂ ਨੇ ਜੇਲ੍ਹ 'ਚ ਘਲਾਇਆ। ਮੈਂ ਕਿੱਡੀ ਕੁ ਵੱਡੀ ਗਲਤੀ ਕਰਤੀ ਸੀ ਦੱਸ? ਮੁੰਡਾ ਹੀ ਚੁਕਾਇਆ ਸੀ, ਉਹ ਘਰ ਆ ਤੇ ਗਿਆ ਸੀ, ਉਹਦੇ ਘਰ ਆਉਣ ਦੇ ਬਾਵਜੂਦ ਵੀ ਇਹਨਾਂ ਨੇ ਮੈਨੂੰ ਜੇਲ੍ਹ 'ਚ ਘਲਾਇਆ, ਰੁੱਖੀਆਂ ਸੁੱਖੀਆਂ ਰੋਟੀਆਂ ਖਵਾਈਆਂ। ਹੁਣ ਭੁਗਤੋ, ਚੰਗੀ ਤਰ੍ਹਾਂ ਭੁਗਤੋ। ਮੈਂ ਤਾਂ ਲੱਗੀ ਹਾਂ ਚਾਹ ਬਣਾ ਕੇ ਪੀਣ, ਰੋਈ ਜਾਓ ਹੁਣ ਇੱਥੇ ਬੈਠੇ।
ਕਿੰਨੇ ਤੈਨੂੰ ਨਸ਼ਿਆਂ ਤੇ ਲਾਤਾ ਕਾਕਾ? ਮਹਾ ਤੈਨੂੰ ਲਿਆ ਸੀ ਤੇ ਤੂੰ ਹੁਣ ਉਹ ਗੱਲ ਨਸ਼ਿਆਂ ਤੇ ਲੱਗ ਗਿਆ ਜੇ ਵੱਡਾ ਆਇਆ ਤੇ ਹੈ। ਕਿਹਦੀ ਬੇੜੀਆਂ 'ਚ ਵੱਟੇ ਪੈ ਗਏ ਉਂਤਰੇ, ਕੀੜੇ ਪੈ ਜਾਣ ਉਹਨੂੰ ਉਂਤਰੇ ਨੂੰ ਜਿਹਨੇ ਤੈਨੂੰ ਉਹ ਗੱਲ ਨਸ਼ਿਆਂ ਤੇ ਲਾਤਾ। ਅਸੀਂ ਚੱਪਾ ਮਿਣ ਮਿਣ ਪਾਲਿਆ ਸੀ, ਤੈਨੂੰ ਵੱਡਾ ਕੀਤਾ ਸੀ, ਆਹ ਦਿਨ ਵੇਖਣ ਨੂੰ ਤੈਨੂੰ ਵੱਡਾ ਕੀਤਾ ਸੀ।
ਬੋਲ ਪਾ ਹੁਣ।
ਹਾਂ ਵੱਡੇ ਪਾਪਾ ਕਰਦਾ ਰਿਹਾ ਮੈਂ, ਵੱਡੀ ਮੰਮੀ ਕੋਲ ਪੈਸੇ ਲੈਂਦਾ।
ਵੇਖ ਲੈ ਮੰਮੀ, ਹੁਣ ਬਲਜੀਤ ਦਾ ਨਾਂ ਲਾਉਂਦਾ, ਕੱਲ ਨੂੰ ਤੁਹਾਡਾ ਲਾਊਗਾ।
ਵੇ ਵੇ ਰਘਬੀਰ, ਇਹਦਾ ਇਰਾਦਾ ਵੀ ਘਰੇ ਲੱਲੜ ਮਰ ਜਾਣ ਤੇ ਮੇਰੇ ਵੱਲ ਕੋਈ ਵੇਖੇ ਹੀ ਨਾ।
ਤੁਹਾਡਾ ਘਰ ਚ ਪੁਆੜੇ ਪਾਉਣ ਹੁਣ।
ਹੋਰ ਕੀ, ਇਹ ਹੈ ਹੀ ਕੰਜਰ ਝੂਠਾ ਵਾ, ਝੂਠਿਆ ਝੂਠਿਆ। ਤੂੰ ਉਹਨੂੰ ਦੱਸ ਤੇ ਦਿਆ ਸਵਾਦ ਨਾਲ ਕੋਈ ਸੱਚ ਤੇ ਬੋਲਦੇ, ਇੱਕ ਅੱਧੀ ਗੱਲ ਤੇ ਸੱਚ ਬੋਲ ਜਾ ਵੀ ਹਾਂ ਵੀ ਮੈਂ ਨਸ਼ਾ ਕਰਦਾ ਵਾਂ, ਘਰੋਂ ਚੋਰੀਆਂ ਕਰ ਕਰ ਕਰਦਾ ਵਾਂ। ਇਹ ਜਿਹੜੇ ਨਸ਼ੇ ਕਰਨ ਵਾਲੇ ਨਾ, ਇਹ ਮੰਮੀ ਝੂਠ ਬੋਲਦੇ ਸੌ ਸੌ ਝੂਠ। ਵੇਲਾ ਤੈਨੂੰ ਮੈਂ ਰਾਤ ਦਿਨ ਆਂਦਾ ਸੀ ਵੀ ਇਹਨੂੰ ਸੁਧਾਰ ਲਾ, ਸੁਧਾਰ ਲਾ, ਤੂੰ ਨਹੀਂ ਆਖੇ ਲੱਗਦੀ।
ਆਹੇ ਮਨੀ, ਹੁਣ ਤੂੰ ਮੇਰੇ ਦੁਆਲੇ ਹੋ ਗਿਆ। ਮੈਨੂੰ ਤਾਂ ਕਹਿੰਦਾ ਰਿਹਾ ਮੈਂ ਫੀਸ ਦੇਣੀ ਆ, ਮੈਂ ਕਿਤਾਬਾਂ ਲੈਣੀਆਂ। ਮੈਨੂੰ ਕੀ ਪਤਾ ਸੀ? ਮੈਨੂੰ ਤਾਂ ਤੱਤੀ ਨੂੰ ਬੁਲਟ ਵਾਲਾ ਨਾਸੀ ਤੂੰ ਦੇਤਾ, ਮੈਂ ਤਾਂ ਉਹ ਵੀ ਤੁਹਾਡੇ ਤੋਂ ਚੋਰੀ ਲੈ ਕੇ ਦਿੱਤਾ।
ਮੰਮੀ ਇਹ ਤੈਨੂੰ ਮੈਂ ਰਾਤ ਦਿਨ ਆਨਾ ਸੀ, ਤੈਨੂੰ ਇੰਨਾ ਹੀ ਗੱਲਾਂ ਨੂੰ ਆਨਾ ਸੀ, ਇੰਨਾ ਹੀ ਗੱਲਾਂ ਨੂੰ ਤੈਨੂੰ ਆਨਾ ਸੀ ਵੀ ਇਹਨੇ ਵਿਗੜ ਜਾਣਾ ਹੀ ਵਿਗੜ ਜਾਣਾ ਹੀ ਆ। ਵੇਲਾ ਹੁਣ ਅੱਜ ਆ ਘਰ ਦੇ ਵਿੱਚ ਲਿਆ ਕੇ ਕੀ ਧਰਾਤਾ ਇਹਨੇ, ਆ ਕਿਹੜੇ ਕੰਮ ਕਰਨਾ ਪਿਆ ਹੁਣ ਦੱਸ।
ਤੇ ਰਹੀ ਰਹੀ ਗੱਲ ਬਲਜੀਤ ਦੀ, ਮੈਂ ਬਲਜੀਤ ਨੂੰ ਆਪੇ ਪੁੱਛ ਲੈਣਾ ਵਾ, ਹੁਣੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਊਗਾ।
ਇਹਨੇ ਮੌਤ ਲਿਆਉਣੀ, ਇਹਨੇ ਮੌਤ ਮੇਰੀ। ਨਖੱਤਿਆ, ਮਾਂ ਨੂੰ ਦੇ ਦੇ ਜ਼ਹਿਰ, ਜ਼ਹਿਰ ਦੇ ਦੇ ਮੈਨੂੰ। ਆ ਦੁੱਖ ਵੇਖਣ ਤੋਂ ਪਹਿਲਾਂ ਮੈਂ ਤੇਰੇ ਮਰ ਕਿਉਂ ਨਹੀਂ ਗਈ? ਕਿਉਂ ਨਹੀਂ ਮੈਂ ਮਰ ਗਈ?
ਰਾਜੇ ਵੇਖ ਲਾ, ਮੈਂ ਸਗੋਂ ਇਹਨਾਂ ਨੂੰ ਤੇਰੇ ਤੋਂ ਬੁਰੇ ਭਲੇ ਆਖਦੀ ਰਹੀ ਤਾਂ ਤੂੰ ਪੁੱਤ ਉਹ ਗੱਲ ਵੀ ਮੇਰੇ ਮੈਨੂੰ ਝੂਠਾ ਸਾਬਤ ਕਰਾਤਾ ਵਾ। ਚੰਗੀ ਕਰਤੂਤ ਕੀਤੀ ਤੂੰ। ਤੈਨੂੰ ਐ ਦਿਨ ਨੂੰ ਜੰਮਿਆ ਪਾਲਿਆ ਸੀ, ਵੱਡਿਆ ਕੀਤਾ ਸੀ ਤਰਲੇ ਲੈ ਲੈ ਕੇ। ਕੁੜੀ ਦੇ
ਆ ਮਾਂ ਵੱਲ ਵੇਖ, ਮਾਂ ਵੱਲ, ਜਿਹਨੇ ਤੈਨੂੰ ਤਰਲਿਆਂ ਨਾਲ ਲਿਆ ਵਾ।
ਕੁੜੀ ਦੇ ਮੂੰਹ ਚੋਂ ਚੀਜ਼ਾਂ ਖੋ ਖੋ ਤੈਨੂੰ ਮੈਂ ਉਹ ਗੱਲ ਨੂੰ ਆਖਣਾ ਬਗਾਨਾ ਧੰਨ ਵਾ, ਉਹ ਤੇ ਫੇਰ ਚੰਗੀ ਨਿਕਲੀ ਤਾਂ ਤੂੰ ਉਹ ਗੱਲ ਪਿਆ ਪੁੱਠਿਆ ਕੰਮਾਂ ਤੇ ਲੱਗ ਗਿਆ।
ਵੇ ਗਰਕੀ ਪੈਣਾ, ਤੂੰ ਇਸੇ ਕੰਮਾਂ ਨੂੰ ਜਨਮ ਲੈਣਾ ਸੀ ਮੇਰੇ ਘਰ। ਰੱਬਾ ਮੈਨੂੰ ਆਹ ਸਿਲਾ ਦਿੱਤਾ ਈ, ਜੇ ਮੈਂ ਮੰਗ ਮੰਗ ਕੇ ਤੇਰੇ ਕੋਲੋਂ ਪੁੱਤ ਲਿਆ ਤੇ ਆਹ ਮੇਰੇ ਗਲ ਪਾਇਆ ਈ ਓ।
ਬਲਜੀਤ, ਆ ਰਾਜਾ ਕੀ ਆਖਣ ਡਿਆ ਵਾ?
ਕੀ ਆਖਣ ਡਿਆ?
ਉਹ ਆਂਹਦਾ ਨਸ਼ੇ ਤੇ ਮੈਨੂੰ ਤਾਈ ਨੇ ਲਾਇਆ ਵਾ।
ਉਹਦਾ ਤਾਂ ਦਿਮਾਗ ਖਰਾਬ ਹੋ ਗਿਆ ਵਾ। ਉਹ ਨਸ਼ੇ ਵਾਲੇ ਬੰਦੇ ਦਾ ਯਕੀਨ ਨਹੀਂ ਕਰਨਾ ਚਾਹੀਦਾ। ਉਹ ਤੁਸੀਂ ਕਾਹਤੋਂ ਤੇ ਯਕੀਨ ਕਰਕੇ ਤੇ ਮੇਰੇ ਦੁਆਲੇ ਹੋ ਗਏ ਜੇ? ਤੁਹਾਨੂੰ ਕੀ ਲੱਗਦਾ ਮੈਂ ਨਸ਼ੇ ਵੇਚਣ ਵਾਲੀ ਆ?
ਐਡੀ ਤੂੰ ਭਲੀ ਮਾਨਸ ਵੀ ਨਹੀਂ ਹੈਗੀ, ਸਿਆਣੀ ਬਿਆਣੀ ਆ ਤੂੰ। ਤੂੰ ਉਹਨੂੰ ਅਕਲ ਸਿਖਾਉਣੀ ਸੀ ਕਿ ਤੂੰ ਨਸ਼ਿਆਂ ਤੇ ਲਾਉਣਾ ਸੀ ਉਹਨੂੰ?
ਉਹ ਬਾਬਾ ਮੈਂ ਨਹੀਂ ਨਸ਼ਿਆਂ ਤੇ ਲਾਇਆ, ਜਿੰਨਾ ਮਰਜ਼ੀ ਢੋਲ ਵਜਾਈ ਜਾਓ ਪਿੰਡ 'ਚ ਜਾ ਕੇ, ਮੈਂ ਨਹੀਂ ਨਸ਼ਿਆਂ ਤੇ ਲਾਇਆ।
ਤੇ ਉਹ ਸ਼ਰੇਆਮ ਤੇਰਾ ਨਾਂ ਲਾਉਂਦਿਆ ਫਿਰ।
ਲਾਉਂਦਾ ਰਵੇ, ਇਹਨਾਂ ਦਾ ਤੇ ਮਾਂ ਪੁੱਤਾਂ ਤੇ ਕੰਮ ਹੀ ਇਹੋ ਆ, ਦੂਜਿਆਂ ਦਾ ਇਲਜ਼ਾਮ ਲਾਉਣਾ, ਹੋਰ ਇਹਨਾਂ ਨੂੰ ਕੰਮ ਕੀ ਆ?
ਬਲਜੀਤ, ਮੈਨੂੰ ਤੇਰੇ ਤੇ ਯਕੀਨ ਨਹੀਂ ਇੰਨਾ ਆਉਂਦਿਆ ਹੁਣ। ਮੈਨੂੰ ਇਹ ਕਿ ਸੁਧਰ ਗਈ ਆ, ਪਰ ਤੂੰ ਨਹੀਂ ਸੁਧਰੀ। ਤੂੰ ਸਾਡਾ ਘਰ ਪੁੱਟ ਕੇ ਛੱਡਿਆ ਵਾ, ਤੇਰੀਆਂ ਬੇੜੀਆਂ 'ਚ ਵੱਟੇ ਪਏ ਸਾਰੇ ਹੀ।
ਆਹੋ ਲਾਇਆ ਨਸ਼ਿਆਂ ਤੇ ਲਾਇਆ ਵਾ, ਹੋਰ ਦੱਸੋ ਕੀ ਕਹਿੰਦੇ ਜੇ? ਲਾਇਆ ਜੇ ਠੇਕ ਠੋਕ ਕੇ ਕਿੰਨੀ ਲਾਇਆ ਵਾ? ਆਹੋ ਲਾਇਆ ਵਾ ਨਸ਼ਾ ਮੈਂ। ਪੈ ਗਈ ਤੁਹਾਨੂੰ ਠੰਡ ਹੁਣ? ਸਾਰਾ ਕੁਝ ਮੇਰੇ ਕੋਲ ਬਕਾ ਕੇ ਉਹ ਦਿਨ ਤੁਹਾਨੂੰ ਚੇਤੇ ਭੁੱਲ ਗਏ ਜਿੱਦਣ ਮੈਂ ਕੱਲੀ ਜੇਲ੍ਹ 'ਚ ਬੈਠੀ ਤੇ ਤੁਸੀਂ ਸਾਰਾ ਟੱਬਰ ਘਰ ਇੱਥੇ ਏਸੀਆਂ ਦੀਆਂ ਹਵਾ ਲੈਂਦੇ ਸੀ ਨਾ? ਮੈਨੂੰ ਉਹ ਦਿਨ ਚੇਤੇ ਨਹੀਂ ਭੁੱਲੇ ਤੇ ਮੈਂ ਆਪਣਾ ਬਦਲਾ ਲਿਆ ਜੇ।
ਉਹ ਵੀ ਤੇਰੀਆਂ ਹੀ ਗਲਤੀਆਂ, ਤੇਰਾ ਪੁਆੜਾ ਹੀ ਸਾਰਾ ਉਦੋਂ।
ਨਾ ਕਾਹਦਾ ਪਵਾੜਾ ਸੀ ਮੇਰਾ? ਕੀ ਕੀਤਾ ਸੀ ਮੈਂ ਜਿਹੜੀ ਤੁਸੀਂ ਮੈਨੂੰ ਏਡੀ ਵੱਡੀ ਸਜ਼ਾ ਦਿੱਤੀ ਆ?
ਜੇ ਰਾਜਾ ਨਾ ਚੁਕਾਉਂਦੀ ਕੋਈ ਗੱਲ ਨਹੀਂ ਸੀ ਹੋਣੀ।
ਤੇ ਰਾਜਾ ਘਰ ਆ ਤੇ ਗਿਆ ਸੀ ਨਾ, ਫੇਰ ਕਾਹਤੋਂ ਤੁਸੀਂ ਮੈਨੂੰ ਚੁਕਾਇਆ? ਜੋ ਤੁਹਾਨੂੰ ਤੁਹਾਡਾ ਮੁੰਡਾ ਮਿਲ ਗਿਆ ਸੀ ਫੇਰ ਵੀ ਤੁਸੀਂ ਮੇਰੀ ਗਲੀ 'ਚ ਬੇਇੱਜ਼ਤੀ ਕਰਾਈ। ਸਰੀਕਾ ਭਾਈਚਾਰਾ ਅੱਜ ਤੱਕ ਮੇਰੇ ਨਾਲ ਆਖਰ ਲਾ ਆਖਰ ਲਾ ਕੇ ਗੱਲ ਨਹੀਂ ਕਰਦਾ।
ਉਹ ਮੈਂ ਤੇ ਨਾ ਦੋਵਾਂ ਜੀਆਂ ਗਾੜੀ ਹੱਥ ਜੋੜੇ ਕਿ ਨਾ ਕਢਾਓ ਜੇਲ੍ਹ ਚੋਂ। ਕਿਹਾ ਸੀ ਬੜਾ, ਪਰ ਨਹੀਂ ਮੰਨੀਆਂ। ਉਹਨਾਂ ਦੇ ਚ ਪਾਪ ਨਹੀਂ ਸੀ, ਤੇਰੇ ਮਨ 'ਚ ਪਾਪ ਹੀ ਨਾ।
ਪਾਪ ਹੀ ਮੇਰੇ ਦਿਲ 'ਚ। ਅੱਜ ਤੁਹਾਨੂੰ ਆ ਗਿਆ ਚੇਤਾ, ਲਿਆ ਬਦਲਾ ਮੈਂ ਤੇ ਗਾਂਹ ਵੀ ਲੈਣਾ ਜੇ।
ਵਾਹ ਦੀਦੀ ਵਾਹ, ਬਦਲਾ ਲੈਣ ਨੂੰ ਮੈਂ ਹੀ ਰਹਿ ਗਈ ਸੀ ਤੁਹਾਡੇ ਕੋਲੋਂ, ਮੇਰੇ ਤੋਂ ਹੀ ਬਦਲਾ ਲੈਣਾ ਸੀ। ਮਾਂ ਦੇ ਢਿੱਡ ਨੂੰ ਹੱਥ ਪਾਇਆ ਤੁਸੀਂ। ਦੀਦੀ ਕੁਝ ਹੀ ਸ਼ਰਮ ਕਰ ਲੈਂਦੇ ਤੁਸੀਂ, ਥੋੜਾ ਬਹੁਤਾ ਹੀ ਸੋਚ ਲੈਂਦੇ। ਕੋਈ ਗੱਲ ਨਹੀਂ, ਰੱਬ ਤੇ ਹੁੰਦਾ ਹੀ ਆ ਸਾਰਿਆਂ ਦਾ। ਜੇ ਤੁਸੀਂ ਮੇਰੇ ਪੁੱਤ ਨੂੰ ਪੁੱਟਿਆ ਨਾ ਤੇ ਵੇਖਿਓ ਤੁਹਾਡੇ ਨਾਲ ਵੀ ਇਹ ਕੁਝ ਹੀ ਬਣਨਾ। ਕਿਸੇ ਲਈ ਇੱਕ ਟੋਆ ਪੁੱਟ ਕੇ ਚਾਰ ਹੁੰਦੇ ਗਾੜੀ ਆਪਣੇ।
ਚੁੱਪ ਹੋ ਜਾ ਨੀ, ਚੁੱਪ ਹੋ ਜਾ। ਜੇ ਰੱਬ ਹੁੰਦਾ,
ਮੈਂ ਤੇ ਚੁੱਪ ਹੋ ਗਈ ਆ, ਮੈਨੂੰ ਤੇ ਭੈਣਾਂ ਤੇ ਚੁੱਪ ਕਰਾਤਾ। ਮੇਰੀ ਤੇ ਲਾਤ ਜਾੜ ਕੇ ਰੱਖਤੀ, ਮੇਰਾ ਘਰ ਹੀ ਜਾੜ ਕੇ ਰੱਖਤਾ। ਆ ਘਰ ਬਦਲੇ, ਇਹ ਘਰ ਬਦਲੇ, ਇੱਕ ਤੇ ਧਰ ਕੇ ਖੜਨਾ ਹੀ ਆ।
ਜੇ ਰੱਬ ਜੇ ਰੱਬ ਹੁੰਦਾ ਨਾ ਤੇ ਉਦੋਂ ਤੁਹਾਡੇ ਕੋਲ ਬਦਲਾ ਲਿਆ ਜਾਂਦਾ। ਜਿੱਦਾਂ ਤੁਸੀਂ ਮੈਨੂੰ ਜੇਲ੍ਹ ਚ ਘਲਾਇਆ ਸੀ, ਉਦੋਂ ਤੇ ਰੱਬ ਨੇ ਤੁਹਾਡੇ ਕੋਲ ਬਦਲਾ ਕੋਈ ਲਿਆ ਨਹੀਂ।
ਉਦੋਂ ਕਿਹੜੀ ਘੱਟ ਕੀਤੀ ਸੀ? ਪਰ ਨਾ ਦੀਦੀ, ਮੈਂ ਭੁੱਲ ਗਈ, ਮੈਂ ਭੁੱਲ ਗਈ ਜਿੰਨੇ ਮੈਂ ਤੁਹਾਨੂੰ ਫੇਰ ਤੁਹਾਡੇ ਤੇ ਵਿਸ਼ਵਾਸ ਕਰ ਲਿਆ, ਅੰਨਾ ਵਿਸ਼ਵਾਸ ਕਰ ਲਿਆ।
ਆ ਵੇਖ ਲਿਆ ਨਾ।
ਗਲਤੀ ਮੇਰੀ ਸੀ, ਤੁਹਾਡੀ ਕੋਈ ਗਲਤੀ ਨਹੀਂ। ਇਹ ਮੈਨੂੰ ਆਪਣੀ ਗਲਤੀ ਦੀ ਸਜ਼ਾ ਮਿਲ ਰਹੀ ਆ, ਆਹ ਸਜ਼ਾ ਦੇਣ ਦੇ ਹੋ ਤੁਸੀਂ ਮੈਨੂੰ।
ਸੱਚ ਕਹਿੰਦੀ ਆ ਉਹ। ਜੇ ਤੂੰ ਇੱਕ ਟੋਇਆ ਪੁੱਟਣਾ, ਤੇਰੇ ਵੱਲ ਚਾਰ ਰੱਬ ਨੇ ਗੇਤੇ ਪੁੱਟ ਕੇ ਰੱਖੇ ਹੋਣੇ ਆ।
ਆਹੋ ਆਹੋ, ਬਦਸੀਸਾਂ ਦੇਣੀਆਂ ਹੀ ਆ। ਆਹੋ, ਬਦਸੀਸਾਂ ਕਰਕੇ ਤੇ ਮੈਂ ਬਦਲਾ ਲਿਆ। ਮੈਨੂੰ ਉਦੋਂ ਦਾ ਉਹ ਦਿਨ ਭੁੱਲਦਾ ਨਹੀਂ। ਪਤਾ ਮੇਰੇ ਸੀਨੇ ਤੇ ਸੱਪ ਲੋਟਦੇ ਆ।
ਉਹ ਵੇਖ ਮੇਰੇ ਪੁੱਤ ਦੀ ਕੀ ਹਾਲਤ ਆ, ਨਿੱਕਾ ਜਿਹਾ ਵਿਚਾਰਾ, ਕੀ ਉਹਦੀ ਉਮਰ ਆ, ਉਹ ਨਸ਼ੇ ਚ ਅੰਨਾ ਹੋਇਆ ਫਿਰਦਾ, ਉਹ ਤਰਲੇ ਲੈਂਦਾ ਫਿਰਦਾ। ਦੀਦੀ, ਕਿਹੜੀ ਦੁਸ਼ਮਣੀ ਸੀ ਮੇਰੇ ਨਾਲ ਤੁਹਾਨੂੰ? ਕੀ ਤੁਸੀਂ ਮੇਰੇ ਤੋਂ ਲੈਣਾ ਸੀ? ਤੁਸੀਂ ਆਪਣੇ ਮੂੰਹ ਆਖ ਦਿੰਦੇ, ਮੈਨੂੰ ਘਰ ਛੱਡ ਦੇ, ਇੱਥੋਂ ਚਲੀ ਜਾ, ਮੈਨੂੰ ਜ਼ਮੀਨ ਛੱਡ ਦੇ। ਦੀਦੀ, ਮੈਂ ਮੰਗ ਕੇ ਗੁਜ਼ਾਰਾ ਕਰ ਲੈਂਦੀ, ਪਰ ਆ ਮੇਰੇ ਬੱਚੇ ਦੀ ਹਾਲਤ ਨਾ ਕਰਦੀ ਤੂੰ। ਮੇਰੀ ਤੇ ਵੱਡੀ ਦੁਸ਼ਮਣ ਬਣ ਗਈ ਤੂੰ। ਮੈਂ ਭੈਣਾਂ ਵਰਗੀ ਸਮਝਿਆ ਸੀ, ਪਰ ਨਹੀਂ ਦੀਦੀ।
ਉਹ ਬੱਸ ਕਰ, ਬੱਸ ਕਰ ਗੁਰਮੀਤ, ਆ ਰੋ ਰੋ ਕੇ ਨਾ ਮੇਰੇ ਅੱਗੇ ਕੀਰਨੇ ਨਾ ਪਾ, ਤੇ ਨਾ ਮੈਨੂੰ ਰੋਣ ਆਉਂਦਾ ਹੀ ਆ। ਆ ਤਾਰੀਆਂ ਸਾਰੇ ਕਰਮਾਂ ਦੀਆਂ ਨਿਸ਼ਾਨੀਆਂ ਵਾ ਜਿਹੜਾ ਉਹ ਨਸ਼ਿਆਂ ਤੇ ਲੱਗਾ।
ਤੈਨੂੰ ਨਹੀਂ ਆਉਣਾ। ਨਹੀਂ ਆ ਤੇਰਾ ਪੱਥਰ ਦੇ ਲਾ, ਤੈਨੂੰ ਰੋਣ ਨਹੀਂ ਆਉਣਾ। ਤੂੰ ਤੇ ਪਿਘਲਦੀ ਨਹੀਂ ਕਿਸੇ ਬੱਚੇ ਵੱਲ ਵੇਖ ਕੇ, ਤੈਨੂੰ ਕਿੱਥੋਂ ਰੋਣ ਆਉਣਾ ਵਾ?
ਵੇ ਹੁਣ ਕਿੱਦਾਂ ਬੈਠਾ ਵਾ ਕੰਜਰਾ, ਤੈਨੂੰ ਆ ਗਿਆ ਸੁੱਖ ਦਾ ਸਾਹ ਸਾਰਿਆਂ ਨੂੰ ਦੁਖੀ ਕਰਕੇ।
ਵੇ ਮਨੀ, ਹੁਣ ਤੂੰ ਉਹਦੇ ਦਿਵਾਲੇ ਹੋਈ ਜਾਣਾ ਵਾ। ਉਹਨੂੰ ਪਿਆਰ ਨਾਲ ਸਮਝਾਓ। ਕੱਲੇ ਕੱਲੇ ਜੀਨੇ ਤੇ ਉਹਦੀ ਉਹ ਗੱਲ ਬੀਤੀ ਕੀਤੀ ਆ, ਹੁਣ ਤੂੰ ਹੀ ਹਟ ਜਾ। ਹਟਣੀ ਨਹੀਂ ਡਏ ਤੁਸੀਂ, ਹੱਦ ਹੋ ਗਈ ਤੁਹਾਡੇ ਵਾਲੀ।
ਮੰਮੀ ਹਾਲੇ ਵੀ ਪਿਆਰ ਨਾਲ ਸਮਝਾ, ਹੱਦ ਹੋ ਗਈ ਮੰਮੀ ਤੇਰੇ ਵਾਲੀ। ਤੂੰ ਸੋਚ ਪਹਿਲਾਂ, ਆ ਪਿਆਰ ਦੇ ਨਤੀਜੇ ਤੇ ਆ ਅੱਜ ਤੱਕ ਆਏ ਆ। ਆ ਵੇਖ ਪਹਿਲਾਂ ਹਾਲਤ ਕੀ ਬਣਾ ਲਈ ਉਹਨੇ ਪਿਆਰ ਦੇ ਨਤੀਜੇ ਨਾਲ। ਜੇ ਉਹਨੂੰ ਕੁਝ ਕਹਿਣ ਲੱਗਦਾ ਸੀ ਤੂੰ ਨਹੀਂ, ਨਾ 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 ਨਾ, ਮੇਰਾ ਰਾਜਾ ਪੁੱਤ ਵਾ, ਇਹਨਾਂ ਕੁਛ ਕਹੀ, ਇਹ ਸੁੱਖਾਂ ਸੁੱਖ ਸੁੱਖ ਕੇ ਮੰਗਿਆ ਵਾ। ਆ ਵੇਖ ਲਾ, ਆ ਤੇਰੇ ਮੰਗਣ ਵਾਲੇ ਨੇ ਆਹ ਕੰਮ ਕੀਤਾ ਹੀ ਆ ਵੇਖ ਲਾ।
ਤੇ ਹੁਣ ਤੂੰ ਕਸਰ ਛੱਡਣ ਡਿਆ ਕੋਈ ਹੈ? ਹੁਣ ਤੂੰ ਕਦੋਂ ਦਾ ਦਿਵਾਲੇ ਹੋਇਆ ਵਾ?
ਤੂੰ ਕਸਰ ਛੱਡਣ ਨਹੀਂ ਆ, ਮੇਰਾ ਇਹ ਜੀ ਕਰਦਾ ਇਹਨੇ ਤਿਲ ਤਿਲ ਮਰਨਾ ਵਾ ਆ ਏਦਾਂ ਖਾ ਖਾ ਕੇ।
ਕਿਉਂ?
ਮੇਰਾ ਜੀ ਕਰਦਾ ਇਹਨੂੰ ਇੱਕੀ ਵਾਰੀ ਮਾਰਦਾ ਇਹਨੂੰ ਮੈਂ।
ਬੇਟਾ ਮੂੰਹ ਤੁਹਾਡੇ ਜੰਮਣ ਵਾਲੇ ਦਿਨ ਦਾ ਕਿੱਦਾਂ ਤੂੰ ਮਾਰਦਾ ਉਹਨੂੰ, ਹੱਥੀ ਪੈਣਾ ਵਾ। ਬਿਮਾਰੀ ਪੈ ਜੇ ਤੁਹਾਨੂੰ ਕਿਤੇ ਇਹੋ ਜਿਹਿਆਂ ਨੂੰ। ਉਹਨੂੰ ਪਿਆਰ ਨਾਲ ਨਹੀਂ ਸਮਝਾਉਂਦੇ, ਉਹਦੇ ਹੱਥੀ ਪੈਂਦੇ ਆ। ਕਿੱਡੀ ਅੱਤ ਚੁੱਕੀ ਇਹਨਾਂ ਨੇ ਹੁਣ। ਵੱਡਾ ਤੇ ਵੱਡਾ ਬੋਲਣ ਲੱਗਾ ਨਹੀਂ ਵੇਖਿਆ। ਜੇ ਹੁਣ ਤੂੰ ਤੇ ਤੂੰ ਕਸਰ ਨਹੀਂ ਛੱਡਣ ਡਿਆ। ਹੱਦ ਕਰਨ ਡਏ ਤੁਸੀਂ।
ਮੈਨੂੰ ਤੇ ਮੰਮੀ ਇਹ ਨਹੀਂ ਸਮਝ ਆਉਂਦੀ ਵੀ ਮੈਂ ਭਾਬੀ ਨਾਲ ਕਿਹੜਾ ਮਾੜਾ ਕੀਤਾ ਸੀ ਜਿਹਨੇ ਮੈਨੂੰ ਆਹ ਦਿਨ ਦਿਖਾਏ ਆ। ਆਹ ਮਾੜਾ ਹੋ ਗਿਆ ਮੇਰੇ ਕੋਲੋਂ ਵੀ ਮੈਂ ਭਾਬੀ ਨੂੰ ਸਾਰੇ ਦੁੱਖ ਪਾ- ਸਾਰੇ ਜੋ ਵੀ ਕੁਝ ਭੁਲਾ ਕੇ ਉਹਦੇ ਨਾਲ ਤੇ ਉਹਨੂੰ ਮੈਂ ਅਪਣਾਇਆ ਵਾ। ਆਹ ਮਾੜਾ ਹੋ ਗਿਆ ਮੇਰੇ ਕੋਲੋਂ।
ਤੂੰ ਪੁੱਛ ਫੇ ਜਾ ਕੇ ਇਹਨੂੰ, ਕੋ ਗੱਲ ਮਾਰੀ ਜਾਂਦੇ ਜੇ ਤੇ ਬੋਲੀ ਜਾਂਦੇ ਜੇ।
ਕੋਈ ਨਹੀਂ, ਮੈਂ ਉਹਨੂੰ ਹੀ ਪੁੱਛਦਾ ਵਾਂ, ਉਹਦਾ ਵੀ ਕਰਦਾ ਗੱਲ।
ਆਹੋ। ਉਹਦੀ ਜਾਨ ਨੂੰ ਰੋਵੋ ਜਾ ਕੇ ਜਿਹਨੇ ਲਾਇਆ ਵਾ।
ਆਹੋ, ਉਹਨੂੰ ਵੀ ਜਾਣ- ਉਹਨੂੰ ਵੀ ਮੈਂ ਕਰਦਾ ਗੱਲ, ਕੋਈ ਨਹੀਂ, ਭਾਬੀ ਨਾਲ ਵੀ ਜਾ ਕੇ।
ਉੱਤੋਂ ਮਿੱਠੀ ਰਹੀ, ਵਿੱਚੋਂ ਫੇਰ ਖੋਟੀ ਰਹੀ।
ਬਲਜੀਤ ਤੇਰੇ ਉਹ ਤੇਰੇ ਮਨ 'ਚ ਐਡੀ ਖੋਟ ਸੀ। ਅੱਗੇ ਤੇ ਤੈਨੂੰ ਮੂੰਹ ਜ਼ਬਾਨੀ ਮਾਫ ਕੀਤਾ ਸੀ ਨਾ, ਪਰ ਹੁਣ ਨਹੀਂ। ਹੁਣ ਤੈਨੂੰ ਮੈਂ ਦਊਂਗਾ ਤਲਾਕ। ਐਸ ਘਰ ਤੇ, ਐਸ ਪਰਿਵਾਰ ਤੇ, ਜ਼ਮੀਨ ਜਾਇਦਾਦ ਤੇ ਤੇਰਾ ਕੋਈ ਹੱਕ ਨਹੀਂਗਾ ਹੁਣ ਤੋਂ।
ਦੋ ਦੋ ਤਲਾਕ, ਮੈਂ ਤੇ ਕਹਿੰਨੀ ਆ ਦੋ ਤਲਾਕ ਮੈਨੂੰ। ਉਹ ਚੰਗਾ ਸਗੋਂ ਤੁਸੀਂ ਤਲਾਕ ਮੈਨੂੰ ਦੇ ਦੋਗੇ ਤੇ ਮੈਂ ਇਹ ਘਰ ਚੋਂ ਚਲ ਜਾਊਂਗੀ। ਤਾਂ ਕਰਕੇ ਮੈਂ ਆਪਣਾ ਮੁੰਡਾ ਤੁਹਾਡੇ ਨਾਲ ਨਹੀਂ ਲੱਗਣ ਦਿੱਤਾ ਤੇ ਤੁਹਾਡੇ ਨਾਲ ਪਿਆਰ ਨਹੀਂ ਪੈਣ ਦਿੱਤਾ, ਤਾਂ ਤੁਹਾਡੇ ਤੋਂ ਦੂਰ ਰੱਖਿਆ ਵੀ ਤੁਹਾਡੇ ਨਾਲ ਉਹਦਾ ਕਿਤੇ ਪਿਆਰ ਨਾ ਪੈ ਜੇ। ਉਹ ਜਦੋਂ ਤਲਾਕ ਹੋ ਵੀ ਗਿਆ ਨਾ, ਮੇਰਾ ਮੁੰਡਾ ਮੇਰੇ ਕੋਲ ਰਹੂਗਾ।
ਵੇਖ ਗੁਰਮੀਤ, ਤੁਹਾਡਾ ਮੁੰਡਾ ਇਹਨਾਂ ਨਸ਼ਿਆਂ ਕਰਕੇ ਦੂਰ ਕਰਤਾ ਤੇ ਮੇਰਾ ਮੁੰਡਾ ਮੇਰੇ ਤੋਂ ਹੀ ਦੂਰ ਕਰਤਾ ਨਾਨਕੇ ਘਲਾਤੇ। ਤੈਨੂੰ ਰੱਬ ਕਦੋਂ ਮਾਫ ਕਰੂਗਾ?
ਇਹਨੂੰ ਰੱਬ ਨੇ ਨਹੀਂ ਮਾਫ ਕਰਨਾ।
ਉਹ ਮੈਨੂੰ ਰੱਬ ਨੇ ਮਾਫ ਕੀਤਾ ਹੀ ਆ। ਤੁਸੀਂ ਮੇਰੀ ਫਿਕਰ ਨਾ ਕਰੋ, ਤੁਸੀਂ ਆਪਣੀ ਫਿਕਰ ਕਰੋ। ਦੋ ਤਲਾਕ ਮੈਂ ਤਾਂ ਕਹਿੰਨੀ ਹੁਣੇ ਲੈ ਕੇ ਦੋ ਤੇ ਮੈਂ ਜਾਵਾਂ ਇੱਥੋਂ।
ਨਿਕਲ ਇੱਥੋਂ ਹੁਣ।
ਨਾ ਭਾਜੀ, ਏਦਾਂ ਨਹੀਂ ਕਰਨਾ। ਇਹ ਆਪਾਂ ਸਭ ਕੁਝ ਕਰਕੇ ਵੇਖ ਲਿਆ ਅੱਗੇ। ਇਹ ਹੁਣ ਰੱਬ ਹੀ ਇਹਨਾਂ ਨੂੰ ਸਜ਼ਾ ਦਊ ਇਸ ਚੀਜ਼ ਦੀ। ਰੱਬ ਦੇ ਸੋਟੇ 'ਚ ਨਾ ਆਵਾਜ਼ ਨਹੀਂ ਹੁੰਦੀ, ਪਰ ਜਦੋਂ ਪੈਂਦਾ ਹੈ ਨਾ ਉਦੋਂ ਪਤਾ ਵੀ ਨਹੀਂ ਲੱਗਦਾ ਵੀ ਕਿੱਦਾਂ ਪੈਂਦਾ। ਉਹੀ ਇਹਨਾਂ ਨੂੰ ਸਜ਼ਾ ਦਊ ਹੁਣ।
ਉਹ ਗੁਰਮੀਤ, ਇਹਨੂੰ ਨਹੀਂ ਅਕਲ ਆਉਣੀ। ਰੱਬ ਵੀ ਇਹੋ ਜਿਹੇ ਤੋਂ ਦੂਰ ਰਹਿੰਦਾ ਵਾ। ਰੱਬ ਨੂੰ ਵੀ ਚੰਗੇ ਬੰਦਿਆਂ ਦੀ ਲੋੜ ਹੁੰਦੀ ਆ, ਇਹੋ ਜਿਹੇ ਨਾਸਤਿਕ ਲੋਕਾਂ ਦੀ ਲੋੜ ਨਹੀਂ ਹੁੰਦੀ ਰੱਬ ਨੂੰ।
ਅੱਛਾ, ਤੇ ਫਿਰ ਮੱਥੇ ਦੀ ਠਿਕਰਾ ਭੰਨ ਕਾਹਤੋਂ ਡੇ ਆ, ਸਿਰ ਕਾਹਤੋਂ ਆਪਣਾ ਖਪਾਉਣ ਡੇ ਆ? ਜੇ ਮੈਨੂੰ ਨਹੀਂ ਅਕਲ ਆਉਣੀ ਤੇ ਫਿਰ ਜਾਓ ਆਪਣਾ ਕੰਮ ਕਰੋ ਜਾ ਕੇ। ਜੋ ਮੈਂ ਕਰਨਾ ਸੀ ਨਾ ਮੈਂ ਕਰਤਾ।
ਵੇਖ ਦੀਦੀ, ਤੁਹਾਂ ਤੇ ਜੋ ਕੁਝ ਕਰਤਾ ਮੇਰੇ ਨਾਲ ਬਹੁਤ ਸੋਹਣਾ ਕਰ ਦਿੱਤਾ, ਪਰ ਮੇਰੇ ਮੂੰਹ ਅਜੇ ਵੀ ਅੰਮ੍ਰਿਤ ਵਾਸਤੇ ਨਾ ਕੋਈ ਬਦਦੁਆ ਨਹੀਂ ਨਿਕਲਦੀ। ਮੈਂ ਕਹਿੰਨੀ ਆ ਮਹਾਰਾਜ ਸੱਚੇ ਪਾਤਸ਼ਾਹ ਤੇਰੇ ਗਲੀ ਝੋਲੀ ਕਰਦੀ ਆ ਵੀ ਕਿਸੇ ਵੀ ਮਾਂ ਦਾ ਪੁੱਤ ਇਹ ਪੁੱਠੀ ਲੈਵਤ ਪਿੱਛੇ ਨਾ ਪਵੇ ਕਦੇ ਵੀ, ਜਿੱਦਾਂ ਦੀਦੀ ਤੁਸੀਂ ਕਰਤਾ। ਤੁਸੀਂ ਤੇ ਤਾਈ ਦੇ ਨਾਂ ਤੇ ਕਲੰਕ ਲਾਤਾ, ਕਲੰਕ। ਲੋਕੀ ਕੀ ਆਖਣਗੇ, ਤਾਈਆਂ ਤੇ ਵੱਡੀਆਂ ਮਾਵਾਂ ਹੁੰਦੀਆਂ। ਪਰ ਨਹੀਂ ਦੀਦੀ, ਤੁਸੀਂ ਤੇ ਕੰਮ ਹੀ ਉਲਟਾ ਕੀਤਾ, ਸੂਰਜ ਹੀ ਪੁੱਠੇ ਪਾਸੇ ਚੜਾਤਾ ਤੁਸੀਂ। ਏਦਾਂ ਦੀਦੀ ਕੀਤਾ ਤੁਸੀਂ ਆਪਣਾ ਪੁੱਤ ਹੁੰਦਿਆਂ ਹੋਇਆਂ ਤਾਂ ਵੀ ਨਹੀਂ ਦੀਦੀ ਤੁਹਾਨੂੰ ਅਕਲ ਆਈ, ਬਿਲਕੁਲ ਨਹੀਂ ਆਈ।
ਭਾਬੀ, ਕਿਹੜੀ ਗਲਤੀ ਸਾਨੂੰ ਸਜ਼ਾ ਦਿੱਤੀ ਆ? ਮੈਂ ਇਹੋ ਜਿਹਾ ਕਿਹੜਾ ਮਾੜਾ ਕਰਤਾ ਸੀ ਤੇਰਾ?
ਤੇਰੀ ਕਮੀ ਰਹਿ ਗਈ ਸੀ, ਹੁਣ ਤੂੰ ਆ ਜਾ। ਅੱਗੇ ਘੱਟ ਗੱਲਾਂ ਸੁਣਾਉਣ ਡਏ ਆ ਨਾ ਸਾਰੇ ਜਾਣੇ।
ਉਹ ਇਹਦੇ ਨਾਲ ਤੇ ਉਹ ਗੱਲ ਆ, ਨਾਲੇ ਚੋਤ ਨਾਲੇ ਚਤਰ।
ਮੈਂ ਇਹੋ ਗਲਤੀ ਕਰਤੀ ਨਾ ਭਾਬੀ, ਸਾਰੇ ਘਰਦਿਆਂ ਤੋਂ ਲਾਦਾ ਹੋ ਕੇ ਤੈਨੂੰ ਜੇਲ੍ਹ ਚੋਂ ਕਢਾ ਲਿਆਂਦਾ ਵਾ।
ਬਸ ਮਨੀ, ਛੱਡੋ ਇਹਨਾਂ ਤੇ ਕੋਈ ਉਹ ਪੱਥਰ ਤੇ ਪਾਣੀ ਪੈਣ ਵਾਲੀ ਗੱਲ ਆ, ਕੋਈ ਅਸਰ ਨਹੀਂ ਹੈਗਾ। ਥੋੜੀਆਂ ਸਿਰ ਦੀਆਂ ਠੀਕਰੀਆਂ ਨਹੀਂ ਭੰਨਣ ਡਏ, ਉਹ ਤੇ ਸਗੋਂ ਹੀ ਆਕੜ 'ਚ ਵੇਖੋ ਸਹੀ ਮੂੰਹ ਘੁਮਾ ਘੁਮਾ ਖਲੋਣ ਡਏ ਆ। ਪਰ ਮਨੀ, ਮੈਂ ਤੁਹਾਡੇ ਆਖੇ ਲੱਗ ਗਈ ਉਦੋਂ। ਤੁਸੀਂ ਵੀ ਆਂਦੇ ਸੀ ਕਿ ਨਹੀਂ, ਸਾਰੇ ਪਰਿਵਾਰ ਦੇ ਵਿੱਚ ਰਹਿਣਾ, ਸਾਂਝੇ ਦੇ ਵਿੱਚ, ਇਕੱਠ ਦੇ ਵਿੱਚ ਗੱਲ ਹੀ ਕੁਝ ਹੋਰ ਹੁੰਦੀ ਆ, ਬਰਕਤ ਹੁੰਦੀ ਆ। ਪਰ ਮੈਨੂੰ ਨਹੀਂ ਪਤਾ ਵੀ ਆਹ ਕੁਝ ਹੋ ਜਾਣਾ ਵਾ।
ਉਹ ਤੁਹਾਡੇ ਦੋਵਾਂ ਗਾੜੀ ਮੈਂ ਹੱਥ ਜੋੜਦਾ ਇਹ ਨੂੰ, ਉਹ ਜਿੱਥੇ ਹੈਗੀ ਰਹਿਣ ਦੋ। ਤੂੰ ਵੀ ਉਦੋਂ ਆਂਦਾ ਨਹੀਂ ਵੀਰ, ਨਹੀਂ ਵੀਰ, ਜੇਲ੍ਹ ਚੋਂ ਕਢਾਉਣੀ ਕਢਾਉਣੀ ਆ। ਭਾਬੀ ਨੂੰ ਆਪਣੀ ਗਲਤੀ ਦਾ ਪਛਤਾਵਾ ਹੋ ਗਿਆ ਵਾ, ਆਹ ਹੀ ਪਛਤਾਵਾ ਮੇਰਾ।
ਵੀਰ, ਮੈਂ ਕੀ ਕਰਾਂ? ਮੈਂ ਤਾਂ ਤੇਰਾ ਘਰ ਉਜੜਦਾ ਨਹੀਂ ਵੇਖ ਸਕਦਾ ਸੀ। ਮੈਂ ਤਾਂ ਆਪਣਾ ਅਮਰ ਦਾ ਮਾਰਦਾ ਸੀ ਬ- ਪਿਆਰ ਵੀ ਅਮਰ ਦਾ ਪਿਆਰ ਵਾ।
ਪਰ ਨਹੀਂ, ਤੁਸੀਂ ਖਾਣ ਬੜਾ ਪਾਉਂਦੇ ਹੁੰਦੇ ਨਾ, ਖੂਹ 'ਚ ਡਿੱਗੀ ਇੱਟ ਕਦੀ ਸੁੱਕੀ ਨਹੀਂ ਨਿਕਲਦੀ, ਤੇ ਮੇਰੇ ਨਾਲ ਵੀ ਤੁਸੀਂ ਉਹ ਕੁਛ ਕੀਤਾ ਨਾ। ਨਾ ਤੁਸੀਂ ਮੈਨੂੰ ਜੇਲ੍ਹ 'ਚ ਕਰਾਇਆ ਹੁੰਦਾ ਤੇ ਇੰਨੀ ਜ਼ਹਿਰ ਮੇਰੇ 'ਚ ਵੀ ਨਹੀਂ ਹੋਣੀ ਸੀ।
ਚੁੱਪ ਕਰ ਜਾ, ਇੱਥੇ ਰਗਾਂ ਕਰ ਦੂੰ ਤੇਰੀਆਂ ਮੈਂ ਹੁਣ।
ਅੱਗੇ ਦੀਦੀ ਜ਼ਹਿਰ ਘੱਟ ਸੀ? ਪੁੱਤ ਮੇਰਾ ਪਹਿਲਾਂ ਚੁਕਾਇਆ, ਨੌਕਰਾਣੀ ਨੂੰ ਆਪਣੀਆਂ ਗੱਲਾਂ 'ਚ ਲਿਆਂਦਾ। ਦੀਦੀ, ਉਹ ਪੁਰਾਣੇ ਦਿਨ ਚੇਤੇ ਕਰੋ। ਅੱਜ ਫੇਰ ਉਹੀ ਵੈਰ ਤੁਸੀਂ ਮੇਰੇ ਨਾਲ ਰੱਖਿਆ। ਕੀ ਤੁਹਾਨੂੰ ਵਾਰ-ਵਾਰ ਆਖਣ ਦਾ ਫਾਇਦਾ? ਕੋਈ ਨਹੀਂ, ਕੋਈ ਫਾਇਦਾ ਨਹੀਂ।
ਭਾਬੀ, ਤੁਸੀਂ ਉਦਾਂ ਹੀ ਕਹਿ ਦਿੰਦੇ ਆ, ਇਹ ਘਰ ਤੋਂ ਅਸੀਂ ਉਦਾਂ ਹੀ ਚੱਲ ਜਾਂਦੇ, ਸਾਰਾ ਘਰ ਬਾਰ ਤੁਹਾਨੂੰ ਛੱਡ ਕੇ ਅਸੀਂ ਮੇਰੇ ਪੁੱਤ ਨੂੰ ਨਸ਼ੇ ਤੇ ਨਾ ਲਾਉਂਦੇ ਤੁਸੀਂ। ਜਿਹੜਾ ਕੰਮ ਤੁਸੀਂ ਕਰਤਾ ਨਾ, ਇਹ ਜੱਗੋ ਤੇਰਵੀਂ ਕਰਤੀ ਆ।
ਕਿੰਨੀਆਂ ਮਾਵਾਂ ਦੀਦੀ ਰੋਂਦੀਆਂ ਫਿਰਦੀਆਂ ਇਸੇ ਕੰਮ ਤੋਂ ਤੇ ਪੁੱਤ ਨਸ਼ਿਆਂ ਦੇ ਵਿੱਚ ਰੁੜ ਗਏ ਨੇ, ਘਰ ਨਹੀਂ ਰਹਿ ਗਏ ਮਾਵਾਂ ਦੇ। ਤੁਸੀਂ ਉਹ ਕੁਛ ਮੇਰੇ ਨਾਲ ਕੀਤਾ। ਜਾ ਦੀਦੀ, ਮੇਰਾ ਵੀ ਇੱਕ ਮਾਂ ਦਾ ਸਰਾਫ ਆ ਤੈਨੂੰ। ਜਿੱਦਣ ਦੀਦੀ ਤੇਰੇ ਕੋਲ ਕੁਛ ਨਾ ਨਾ ਰਹਿ ਗਿਆ, ਕੋਈ ਪਰਿਵਾਰ ਨਾ ਰਹਿ ਗਿਆ, ਤੈਨੂੰ ਉਦਣ ਪੈਸੇ ਦੀ ਔਕਾਤ ਦਾ ਤੇ ਪਰਿਵਾਰ ਦਾ ਪਤਾ ਲੱਗਣਾ ਵੀ ਪਰਿਵਾਰ ਕੀ ਚੀਜ਼ ਹੁੰਦਾ। ਪੈਸਾ ਕੱਲਾ ਕੰਮ ਨਹੀਂ ਆਉਂਦਾ। ਤੇਰਾ ਪੁੱਤ ਵੀ ਦੀਦੀ ਏਦਾਂ ਹੀ ਤੇਥੋਂ ਦੂਰ ਹੋਊਗਾ, ਕਦੀ ਪਿਆਰ ਨਹੀਂ ਤੇਰੇ ਪੁੱਤ ਦਾ ਤੈਨੂੰ ਮਿਲੂਗਾ। ਆ ਪੈਸੇ ਦੇ ਨਾਲ ਹੀ ਵੱਡੇ ਹੋ ਲਿਓ। ਆ ਘਰ, ਪੈਸਾ ਸਾਰਾ ਕੁਝ ਛੱਡ ਕੇ ਮੈਂ ਚਲੀ ਜਾਣਾ ਆਪਣਾ ਪਰਿਵਾਰ ਲੈ ਕੇ, ਜਿੱਦਾਂ ਦਾ ਵੀ ਮੇਰਾ ਪੁੱਤ ਹੈਗਾ।
ਜਾ ਜਾ। ਆਹੋ, ਜਿੱਥੇ ਜਾ।
ਮੈਂ ਆਪਣੇ ਪੁੱਤ ਦਾ ਨਸ਼ਾ ਛਡਾਉਂਗੀ।
ਹਾਂ, ਕਾਵਾਂ ਦੇ ਆਖਿਆ ਵੀ ਕਦੀ ਢੋਲ ਵੱਜੇ ਆ।
ਮੈਂ ਵੀ ਤੁਹਾਡੇ ਦਿਲ 'ਚ ਇਹੋ ਨਾ ਵੀ ਉਹਨੂੰ ਨਸ਼ੇ 'ਚ ਬਰਬਾਦ ਕਰਤਾ, ਪਰ ਮੈਂ ਵੀ ਇੱਕ ਮਾਂ ਵਾਂ। ਰੱਬ ਦੇ ਗਾੜੀ ਮੇਰੀ ਅਰਦਾਸ ਆ, ਮੈਂ ਵੀ ਆਪਣੇ ਪੁੱਤ ਨੂੰ ਨਾ ਰੁੜਨ ਨਹੀਂ ਦਿੰਦੀ, ਨਸ਼ਾ ਛਡਾਊਂ ਉਹਦਾ। ਪਰ ਦੀਦੀ, ਤੁਸੀਂ ਵੀ ਯਾਦ ਕਰੋਗੇ ਇੱਕ ਦਿਨ ਬਹਿ ਕੇ ਰੋਂਗੇ ਇਕੱਲੇ, ਜਿੱਦਣ ਤੁਹਾਡੇ ਕੋਲ ਪੈਸਾ ਹੋਊਗਾ, ਘਰ ਹੋਊਗਾ, ਪਰਿਵਾਰ ਨਹੀਂ ਹੋਊਗਾ, ਕੋਈ ਪਿਆਰ ਨਹੀਂ ਹੋਊਗਾ ਤੁਹਾਡੇ ਕੋਲ।
ਬਹੁਤੀਆਂ ਗੱਲਾਂ ਕਰਨ ਦੀ ਲੋੜ ਨਹੀਂ। ਮੇਰਾ ਪੁੱਤ ਮੇਰੇ ਕੋਲ ਆ, ਹੋਰ ਕਿਸੇ ਦੀ ਮੈਨੂੰ ਲੋੜ ਨਹੀਂ ਹੈਗੀ।
ਕੋਈ ਨਹੀਂ ਦੀਦੀ, ਇਹ ਦਿਨ ਦੂਰ ਨਹੀਂ ਹੁੰਦੇ। ਜਿੱਦਣ ਰੱਬ ਅਸਲੀਅਤ ਵਿਖਾਉਂਦਾ ਨਾ, ਉਹ ਦਿਨ ਕਿਤੇ ਦੂਰ ਨਹੀਂ ਗਿਆ ਤੇ ਇੱਕ ਦਿਨ ਅੱਗੇ ਤੁਹਾਡੇ ਜ਼ਰੂਰ ਆਊਗਾ, ਵੇਖਿਓ ਸਹੀ ਤੁਸੀਂ।
ਭਾਬੀ, ਅਸੀਂ ਤੇ ਮਾੜਾ ਵੀ ਨਹੀਂ ਤੈਨੂੰ ਕਹਿ ਸਕਦੇ। ਸਾਡਾ ਤੇ ਮੂੰਹ ਚੋਂ ਕੁਝ ਮਾੜਾ ਵੀ ਨਹੀਂ ਨਿਕਲਦਾ ਤੇਰੇ ਵਾਸਤੇ। ਤੇਰਾ ਪਤਾ ਨਹੀਂ ਕਿੱਦਾਂ ਜਿਗਰਾ ਪੈ ਗਿਆ ਸਾਡਾ ਇੰਨਾ ਮਾੜਾ ਕਰਨ ਵਾਸਤੇ।
ਮੈਂ ਆਪਣੀ ਧੀ, ਆਪਣਾ ਪੁੱਤ ਲੈ ਕੇ ਮਨੀ ਚਲੀ ਜਾਣਾ ਹੁਣ ਮੈਂ ਇੱਥੋਂ। ਮੇਰਾ ਸਰਾਫ ਲੱਗੂਗਾ ਤੁਹਾਨੂੰ, ਵੇਖਿਓ ਹੁਣ।